9ਵੀਂ ਪਾਤਸ਼ਾਹੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਦੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਪੰਜਾਬ ਦੇ ਵਿੱਚ ਅੱਜ ਤੋਂ 9ਵੀਂ ਪਾਤਸ਼ਾਹੀ ਸਾਹਿਬ Sri Guru Tegh Bahadur Sahib Ji ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਦੀ ਸ਼ੁਰੂਆਤ ਹੈ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾਣਗੇ। ਪਟਿਆਲਾ, ਪਠਾਨਕੋਟ, ਜਲੰਧਰ ਅਤੇ ਫਤਿਹਗੜ੍ਹ ਸਾਹਿਬ ਵਿਖੇ ਸਮਾਗਮਾਂ ਦਾ ਪ੍ਰਬੰਧ ਕੀਤਾ ਗਿਆ ਹੈ। ਦੱਸਦੇ ਕਿ ਵੱਖ-ਵੱਖ ਬੰਦੋਬਸਤ ਜੋ ਨੇ ਉਹ ਕਰਵਾਏ ਗਏ ਨੇ। ਨਾ ਸਿਰਫ ਐਸਜੀਪੀਸੀ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਵੀ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਜੋ ਹੈ ਵੱਖ-ਵੱਖ ਥਾਵਾਂ ਤੇ ਖਾਸ ਧਾਰਮਿਕ ਪ੍ਰੋਗਰਾਮਸ ਦਾ ਵੀ ਪ੍ਰਬੰਧ ਕੀਤਾ ਗਿਆ। ਲਾਈਟ ਐਂਡ ਸਾਊਂਡ ਸ਼ੋਅ ਵੀ ਹੋਣਗੇ 4 ਨਵੰਬਰ ਤੋਂ, ਯਾਨੀ ਕਿ ਅੱਜ ਤੋਂ ਸ਼ੁਰੂਆਤ ਵੀ ਹੋਣ ਜਾ ਰਹੀ ਹੈ। ਤਰਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਇਸ ਬਾਰੇ ਜਾਣਕਾਰੀ ਜੋ ਹੈ ਬੀਤੇ ਦਿਨ ਹੀ ਦੇ ਦਿੱਤੀ ਗਈ ਸੀ। ਦੱਸ ਦਈਏ ਕਿ ਗੁਰੂ ਸਾਹਿਬ ਦੇ ਜੀਵਨ, ਫਲਸਫੇ ਅਤੇ ਮਹਾਨ ਕੁਰਬਾਨੀ ਦੇ ਨਾਲ ਜੁੜਿਆ ਜੋ ਇਤਿਹਾਸ ਹੈ ਉਹ ਦਰਸਾਇਆ ਜਾਏਗਾ ਇਸ ਲਾਈਟ ਐਂਡ ਸਾਊਂਡ ਸ਼ੋਅ ਦੇ ਜ਼ਰੀਏ ਵੀ। ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ 20 ਨਵੰਬਰ ਤੱਕ ਇਹ ਸ਼ੋਅ ਜਾਰੀ ਰਹਿਣਗੇ ਤੇ Sri Guru Tegh Bahadur Sahib Ji ਦੇ ਸਮੁੱਚੇ ਜੀਵਨ, ਫਲਸਫੇ ਤੇ ਧਰਮ ਦੀ ਰੱਖਿਆ ਦੇ ਲਈ ਉਹਨਾਂ ਦੇ ਵੱਲੋਂ ਦਿੱਤੀ ਗਈ ਲਾਸਾਨੀ ਸ਼ਹਾਦਤ ਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਦੱਸਿਆ ਜਾਏਗਾ। ਉਹਨਾਂ ਨੂੰ ਇਹਨਾਂ ਸ਼ਹਾਦਤਾਂ, ਇਹਨਾਂ ਕੁਰਬਾਨੀਆਂ ਤੇ ਗੁਰੂ ਦੀਆਂ ਸਿੱਖਿਆਵਾਂ ਤੋਂ ਸੇਧ ਲੈਣ ਦੀ ਜੋ ਹੈ ਉਹ ਅਪੀਲ ਕੀਤੀ ਜਾਏਗੀ। Sri Guru Tegh Bahadur Sahib Ji ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਲਈ ਲੜੀਵਾਰ ਸਮਾਗਮਾਂ ਦਾ ਜੋ ਪ੍ਰਬੰਧ ਕੀਤਾ ਗਿਆ ਹੈ, 25 ਅਕਤੂਬਰ ਨੂੰ ਇਸ ਦੀ ਸ਼ੁਰੂਆਤ ਹੋਈ ਸੀ। ਰੋਹਿਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਰੋਹਿਤ, ਇਸ ਵੇਲੇ ਕਿਸ ਜਗ੍ਹਾ ਤੇ ਤੁਸੀਂ ਮੌਜੂਦ ਹੋ ਤੇ ਕਿਸ ਤਰ੍ਹਾਂ ਦਾ ਆਸਥਾ ਦਾ ਸੈਲਾਬ ਹੈ, ਧਾਰਮਿਕ ਪ੍ਰੋਗਰਾਮਸ ਨੂੰ ਲੈ ਕੇ ਜਾਂ ਹੋਰ ਬੰਦੋਬਸਤਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਾਣਕਾਰੀ ਹੈ?
ਦੇਖੋ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦੀ ਸਮਾਗਮ ਹੈ ਜਿਹੜੇ ਉਸ ਦੀ 25 ਤਰੀਕ ਤੋਂ ਸ਼ੁਰੂਆਤ ਹੋ ਚੁੱਕੀ ਹੈ ਔਰ ਅੱਜ ਤੋਂ ਲਾਈਟ ਐਂਡ ਸਾਊਂਡ ਜਿਹੜੇ ਸ਼ੋਅ ਦੀ ਸ਼ੁਰੂਆਤ ਹੋਏਗੀ। ਲਾਈਟ ਐਂਡ ਸਾਊਂਡ ਦਾ ਮਤਲਬ ਕੀ ਹੁੰਦਾ ਹੈਗਾ ਕਿ ਅਲੱਗ-ਅਲੱਗ ਰੰਗਾਂ ਦੇ ਨਾਲ ਔਰ ਉਸ ਤੋਂ ਬਾਅਦ ਬੈਕਗ੍ਰਾਉਂਡ ਤੇ ਮਿਊਜ਼ਿਕ ਦੇ ਨਾਲ ਜਿਹੜੀ Sri Guru Tegh Bahadur Ji ਦੀ ਪੂਰੀ ਲਾਈਫ ਨੂੰ ਜਿਹੜਾ ਦੱਸਿਆ ਜਾਏਗਾ। ਔਰ ਇਸ ਚੀਜ਼ ਦੇ ਲਈ ਅੱਜ ਤੋਂ ਸ਼ੁਰੂਆਤ 4 ਜ਼ਿਲ੍ਹਿਆਂ ਦੇ ਵਿੱਚ ਹੋਣ ਜਾ ਰਹੀ ਹੈ। ਅੱਜ ਯਾਨੀ ਕਿ ਸ਼ਾਮ ਨੂੰ ਲਗਭਗ 6:30 ਵਜੇ ਦੇ ਕਰੀਬ ਜਦੋਂ ਹਨੇਰਾ ਹੋਣਾ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਜਿਹੜਾ ਪਠਾਨਕੋਟ ਦੇ ਵਿੱਚ ਇੱਕ ਲਖਮੀਨੀ ਸਟੇਡੀਅਮ ਹੈਗਾ, ਇਸ ਤੋਂ ਇਲਾਵਾ ਜਿਹੜਾ ਦੂਸਰਾ ਸ਼ੋਅ ਹੈਗਾ ਉਹ ਜਲੰਧਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਹੋਏਗਾ ਔਰ ਤੀਸਰਾ ਸਪੋਰਟਸ ਸਟੇਡੀਅਮ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਏਗਾ ਔਰ ਚੌਥਾ ਜੋ ਸ਼ੋਅ ਹੈਗਾ ਉਹ ਪੋਲੋ ਗਰਾਊਂਡ ਪਟਿਆਲਾ ਦੇ ਵਿੱਚ ਹੋਏਗਾ। ਇਸੇ ਤਰੀਕੇ ਦੇ ਨਾਲ ਫਿਰ 8 ਤਰੀਕ ਨੂੰ ਗੁਰਦਾਸਪੁਰ ਦੇ ਬਟਾਲਾ ਦੇ ਵਿੱਚ ਔਰ ਨਾਲ ਦੀ ਨਾਲ ਹੀ ਫਰੀਦਕੋਟ ਦੇ ਵਿੱਚ, ਫਿਰ ਫਾਜ਼ਿਲਕਾ ਦੇ ਵਿੱਚ ਔਰ ਹੁਸ਼ਿਆਰਪੁਰ ਦੇ ਵਿੱਚ ਔਰ 11 ਤਰੀਕ ਨੂੰ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਮੋਹਾਲੀ ਅਤੇ ਸੰਗਰੂਰ ਅਤੇ 14 ਤਰੀਕ ਨੂੰ ਕਪੂਰਥਲਾ, ਮੁਕਤਸਰ, ਲੁਧਿਆਣਾ ਅਤੇ ਬਰਨਾਲਾ ਦੇ ਵਿੱਚ, 17 ਤਰੀਕ ਨੂੰ ਤਰਨਤਾਰਨ, ਮੋਗਾ, ਜਿਹੜੇ ਸ਼ਹੀਦ ਭਗਤ ਸਿੰਘ ਨਗਰ ਅਤੇ ਬਠਿੰਡਾ ਦੇ ਵਿੱਚ ਅਤੇ 20 ਤਰੀਕ ਨੂੰ ਮਲੇਰਕੋਟਲਾ, ਅਨੰਦਪੁਰ ਅਤੇ ਮਾਨਸਾ ਦੇ ਵਿੱਚ। ਇਹ ਜਿਹੜੇ ਕਰਮਵਾਰ ਕਹ ਲਈਏ ਕਿ ਪੂਰੀ ਡਿਟੇਲ ਹੈਗੀ ਉਹ ਰਹੇਗੀ, ਜਿਸ ਦੇ ਵਿੱਚ ਅਲੱਗ-ਅਲੱਗ ਕਹ ਲਈਏ ਕਿ ਲਾਈਟ ਐਂਡ ਸਾਊਂਡ ਦੇ ਜਿਹੜੇ ਸ਼ੋਅ ਨੇ ਉਹ Sri Guru Tegh Bahadur Ji ਨੂੰ ਲੈ ਕੇ ਹੋਣ ਵਾਲੇ ਨੇ। ਔਰ ਇਸੇ ਚੀਜ਼ ਦੇ ਤਹਿਤ ਹੀ ਜਿਹੜੇ ਹਰ ਦਿਨ ਜਿਹੜੇ ਕਹ ਲਈਏ ਕਿ 4 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਦਾ ਜਿਹੜਾ ਅਰੇਂਜਮੈਂਟ ਹੈ ਉਹ ਕੀਤਾ ਜਾਏਗਾ। 4 ਤਰੀਕ, 8 ਤਰੀਕ, 11 ਤਰੀਕ, 14, 17 ਔਰ 20, ਇਹ ਜਿਹੜੀਆਂ ਤਰੀਕਾਂ ਨੇ ਉਹ ਨਿਸ਼ਚਿਤ ਕੀਤੀਆਂ ਗਈਆਂ ਨੇ, ਕਿਉਂਕਿ ਸੈਟਅਪ ਲਗਾਉਣ ਦੇ ਲਈ ਕਾਫੀ ਸਮਾਂ ਲੱਗ ਜਾਂਦਾ ਹੈਗਾ। ਤਾਂ ਅੱਜ ਤੋਂ ਜਿਹੜੀ ਇਹ ਸ਼ਹੀਦੀ ਸਮਾਗਮਾਂ ਦੇ ਵਿੱਚ ਲਾਈਟ ਐਂਡ ਸਾਊਂਡ ਦੇ ਅਰੇਂਜਮੈਂਟ ਦੀ ਗੱਲ ਹੈਗੀ ਉਹ ਸ਼ੁਰੂਆਤ ਹੋ ਚੁੱਕੀ ਹੈ ਜੀ।
ਜੀ, ਐਸਜੀਪੀਸੀ ਦੇ ਵੱਲੋਂ ਵੀ ਪ੍ਰਬੰਧ ਕੀਤੇ ਗਏ ਨੇ।
ਦੇਖੋ, ਐਸਜੀਪੀਸੀ ਦੇ ਵੱਲੋਂ ਵੀ ਆਪਣੇ ਲੈਵਲ ਦੇ ਉੱਪਰ ਪ੍ਰਬੰਧ ਕੀਤੇ ਗਏ ਨੇ, ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਯੋਗਦਾਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ, ਪਰ ਜੋ ਅਰੇਂਜਮੈਂਟ ਇਹ ਨੇ ਇਹ ਪੰਜਾਬ ਸਰਕਾਰ ਦੇ ਵੱਲੋਂ ਨੇ, ਪੰਜਾਬ ਸਰਕਾਰ ਦੇ ਵੱਲੋਂ ਹੀ ਇਸ ਚੀਜ਼ ਦਾ ਜਿਹੜਾ ਪੂਰਾ ਅਰੇਂਜਮੈਂਟ ਹੈਗਾ ਉਹ ਕੀਤਾ ਜਾ ਰਿਹਾ।
ਇਹ ਲੜੀਵਾਰ ਜਿਹੜੇ ਸਮਾਗਮ ਨੇ, ਲੜੀਵਾਰ ਸਮਾਗਮ ਕਦ ਤੱਕ ਚੱਲਣਗੇ?
ਦੇਖੋ, ਲੜੀਵਾਰ ਸਮਾਗਮਾਂ ਦਾ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਸਭ ਤੋਂ ਪਹਿਲਾਂ 25 ਅਕਤੂਬਰ ਨੂੰ ਕਹਿ ਲਈਏ ਕਿ ਜਿਹੜੀ ਇੱਕ ਅਰਦਾਸ ਸੀ ਉਹ ਦਿੱਲੀ ਦੇ ਵਿੱਚ ਕੀਤੀ ਗਈ ਸੀ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ। ਉਸ ਜਗ੍ਹਾ ਤੋਂ ਹੀ ਜਿਹੜੀ ਸਮਾਗਮਾਂ ਦੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ ਔਰ ਇਸ ਤੋਂ ਬਾਅਦ ਹੁਣ ਲਗਾਤਾਰ ਇਹ ਜਿਹੜੇ ਸਮਾਗਮ ਨੇ ਉਹ ਤੁਹਾਨੂੰ ਚੱਲਦੇ ਹੋਏ ਨਜ਼ਰ ਆਉਣਗੇ। ਜਿਸ ਤਰੀਕੇ ਦੇ ਨਾਲ ਲਾਈਟ ਐਂਡ ਸਾਊਂਡ ਦਾ ਆਗਾਜ਼ ਹੈ ਜਿਹੜਾ ਉਹ ਹੋ ਚੁੱਕਿਆ ਹੈਗਾ ਔਰ 20 ਤਰੀਕ ਤੱਕ ਜਿਹੜਾ ਇਹ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਉਹ ਲਗਾਤਾਰ ਚੱਲੇਗਾ। ਇਸ ਤੋਂ ਇਲਾਵਾ ਲਗਭਗ 18 ਤਰੀਕ ਦੇ ਕਰੀਬ ਜਿਹੜੇ ਸ਼੍ਰੀਨਗਰ ਦੇ ਵਿੱਚ ਜਿਹੜੀ ਇੱਕ ਕਲੀਏ ਕਿ ਕੀਰਤਨ ਦਰਬਾਰ ਹੈਗਾ ਉਹ ਸ਼ਾਮ ਦੇ ਸਮੇਂ ਕੀਤਾ ਜਾਏਗਾ ਔਰ 19 ਤਰੀਕ ਨੂੰ ਇੱਕ ਜਿਹੜਾ ਉਸ ਜਗ੍ਹਾ ਤੋਂ ਕੀਰਤਨ ਹੈਗਾ ਉਹ ਸ਼੍ਰੀਨਗਰ ਤੋਂ ਰਵਾਨਾ ਹੋਏਗਾ, ਜਿਸ ਦੇ ਵਿੱਚ ਕਸ਼ਮੀਰੀ ਪੰਡਤ ਹੋਣ ਚਾਹੇ ਸਿੱਖ ਸੰਸਥਾਵਾਂ ਹੋਣ ਉਹ ਉਸ ਦੇ ਵਿੱਚ ਸ਼ਾਮਲ ਹੋਣਗੀਆਂ। ਇਸ ਤੋਂ ਬਾਅਦ ਕੰਟੀਨਿਊ 19-20 ਨੂੰ ਜਿਹੜੇ ਕਹੀਏ ਕਿ ਫਰੀਦਕੋਟ ਜਿਹੜੀ ਕਿ ਸ਼ੇਖ ਬਾਬਾ ਫਰੀਦ ਜੀ ਦੀ ਧਰਤੀ ਹੈ, ਇਸ ਤੋਂ ਇਲਾਵਾ ਇੱਕ ਗੁਰਦਾਸਪੁਰ ਤੋਂ ਵਾਇਆ ਅੰਮ੍ਰਿਤਸਰ ਹੁੰਦੇ ਹੋਏ ਔਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਜਿਹੜੇ ਕੀਰਤਨ ਜਥੇ ਨੇ ਉਹ ਰਵਾਨਾ ਹੋਣਗੇ ਔਰ ਲਗਭਗ 21-22 ਤਰੀਕ ਤੱਕ ਇਹ ਕੀਰਤਨ ਜਥੇ ਨੇ ਜਿਹੜੇ ਉਹ ਪਹੁੰਚਣਗੇ ਸਿੱਧੇ ਤੌਰ ਦੇ ਉੱਪਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ।
ਜੀ
ਇਸ ਤੋਂ ਬਾਅਦ ਜੇਕਰ ਅੱਗੇ ਦੀ ਗੱਲ ਕੀਤੀ ਜਾਵੇ ਤਾਂ 23, 24 ਅਤੇ 25 ਇਹ 3 ਦਿਨ ਉਹ ਦਿਨ ਰੱਖੇ ਗਏ ਨੇ ਜਿਨ੍ਹਾਂ 3 ਦਿਨਾਂ ਦੇ ਵਿੱਚ Sri Guru Tegh Bahadur Ji ਦੀ ਸ਼ਹੀਦੀ ਨੂੰ ਲੈ ਕੇ ਵਿਸ਼ੇਸ਼ ਸਮਾਗਮ ਕੀਤੇ ਜਾਣਗੇ।
ਠੀਕ,
23 ਤਰੀਕ ਦਾ ਜੇਕਰ ਅਸੀਂ ਜ਼ਿਕਰ ਕਰੀਏ ਤਾਂ 23 ਤਰੀਕ ਨੂੰ ਸਭ ਤੋਂ ਪਹਿਲਾਂ ਜਿਹੜੀ ਅਖੰਡ ਪਾਠ ਦਾ ਆਗਾਜ਼ ਹੋਏਗਾ ਉਸ ਦੇ ਨਾਲ ਜਿਹੜੀ ਕਹੀਏ ਕਿ ਇਸ ਦੀ ਸ਼ੁਰੂਆਤ ਕੀਤੀ ਜਾਏਗੀ ਔਰ ਸ਼ਾਮ ਦੇ ਵਕਤ ਜਿਹੜਾ ਨਿਹੰਗ ਸਿੰਘ ਨੇ ਉਹ ਹੋਲਾ ਮਹੱਲਾ ਕੱਢਣ ਵਾਲੇ ਨੇ।
ਬਿਲਕੁਲ ਜੀ ਜੀ
24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਅਨੰਦਪੁਰ ਦੇ ਵਿੱਚ ਬੁਲਾਇਆ ਜਾਏਗਾ ਔਰ ਇਸੇ ਦੇ ਨਾਲ 24 ਤਰੀਕ ਨੂੰ ਸਵੇਰੇ ਇੱਕ ਜਿਹੜਾ ਕਹੀਏ ਕਿ ਨਗਰ ਕੀਰਤਨ ਹੈ ਉਹ ਭਾਈ ਜੈਤਾ ਜੀ ਦੇ ਨਾਲ ਕੱਢਿਆ ਜਾਏਗਾ, ਜੋ ਕੀਰਤਪੁਰ ਤੋਂ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਦੇ ਵਿੱਚ ਖਤਮ ਹੋਏਗਾ।
ਜੀ ਜੀ ਜੀ
25 ਤਰੀਕ ਨੂੰ ਇੱਕ ਸਰਬ ਧਰਮ ਸੰਮੇਲਨ ਕੀਤਾ ਜਾਏਗਾ, ਜਿਸ ਦੇ ਵਿੱਚ ਤਮਾਮ ਕਹਿ ਲਈਏ ਕਿ ਧਰਮਾਂ ਦੇ ਲੋਕ, ਇਸ ਤੋਂ ਇਲਾਵਾ ਤਮਾਮ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਮੁੱਖ ਮੰਤਰੀ, ਦੇਸ਼ ਦੇ ਜਿਹੜੇ ਅਲੱਗ-ਅਲੱਗ ਕੰਟਰੀਆਂ ਦੇ ਐਮਬੈਸਡਰ ਇੱਥੇ ਕੰਮ ਕਰ ਰਹੇ ਨੇਗੇ, ਹਾਈ ਕੋਰਟ ਦੇ ਜੱਜ, ਸੁਪਰੀਮ ਕੋਰਟ ਦੇ ਜੱਜ, ਤਮਾਮ ਉਹਨਾਂ ਕਹੀਏ ਕਿ ਜਿਹੜੇ ਸਤਿਕਾਰਯੋਗ ਸ਼ਖਸੀਅਤਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਉਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ।
ਜੀ ਜੀ ਜੀ
ਇਸ ਤੋਂ ਇਲਾਵਾ 25 ਤਰੀਕ ਨੂੰ ਜਿਹੜੇ ਅਖੰਡ ਪਾਠ ਦੇ ਭੋਗ ਨੇ ਉਹ ਵੀ ਪੈ ਜਾਣਗੇ ਔਰ ਨਾਲ ਦੀ ਨਾਲ ਤਿੰਨੋਂ ਦਿਨ 23, 24 ਔਰ 25 ਨੂੰ ਨਾਰਥ ਇੰਡੀਆ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ। ਤੁਸੀਂ ਫੇਸਬੁੱਕ ਦੇ ਉੱਪਰ, YouTube ਦੇ ਉੱਪਰ ਬਹੁਤ ਵਾਰ ਦੇਖਿਆ ਹੋਵੇਗਾ ਕਿ ਡਰੋਨ ਦੇ ਜ਼ਰੀਏ ਕੋਈ ਸ਼ੋਅ ਆ ਜਿਹੜਾ ਉਹ ਕੀਤਾ ਜਾਵੇ, ਤਾਂ ਡਰੋਨ ਦੇ ਜ਼ਰੀਏ ਗੁਰੂ ਤੇਗ ਬਹਾਦਰ ਜੀ ਦੀ ਪੂਰੀ ਜ਼ਿੰਦਗੀ ਹੈ ਜਿਹੜੀ ਉਹਨਾਂ ਨੂੰ ਡਿਫਾਈਨ ਕੀਤਾ ਜਾਏਗਾ ਔਰ 500 ਤੋਂ ਜ਼ਿਆਦਾ ਡਰੋਨ ਅਜਿਹੇ ਹੋਣਗੇ ਜਿਹੜੇ ਹਵਾ ਦੇ ਵਿੱਚ ਅਲੱਗ-ਅਲੱਗ ਕਹੀਏ ਕਿ ਕੀਰਤੀਆਂ ਬਣਾਉਂਦੇ ਹੋਏ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਡਿਫਾਈਨ ਕਰਨਗੇ। ਕਿਉਂਕਿ ਆਮ ਤੌਰ ਦੇ ਉੱਪਰ ਚਾਈਨਾ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਸੀ ਪਿਛਲੇ ਕੁਝ ਸਾਲ ਪਹਿਲਾਂ ਕਿ ਡਰੋਨ ਦੇ ਜ਼ਰੀਏ ਜਿਹੜੀ ਚਾਈਨਾ ਨੇ ਇੱਕ ਕਹੀਏ ਕਿ light and light sound show ਉਸ ਨੂੰ ਕਹਿ ਸਕਦੇ ਇੱਕ ਤਰੀਕੇ ਦਾ ਕਿ ਉਹ ਪ੍ਰਦਰਸ਼ਨ ਕੀਤਾ ਸੀਗਾ, ਪਰ ਉਹ ਪ੍ਰਦਰਸ਼ਨ ਪਹਿਲੀ ਵਾਰ ਪੰਜਾਬ ਦੇ ਅੰਦਰ ਔਰ ਨਾਰਥ ਇੰਡੀਆ ਦੇ ਅੰਦਰ ਤੁਹਾਨੂੰ ਦੇਖਣ ਨੂੰ ਮਿਲੇਗਾ। ਇਸ ਤੋਂ ਬਾਅਦ 25 ਤਰੀਕ ਨੂੰ ਫਿਰ ਜਿਹੜੇ ਵੀ ਕਹੀਏ ਕਿ ਨਗਰ ਕੀਰਤਨ ਅਲੱਗ-ਅਲੱਗ ਜਗ੍ਹਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਆਏ ਨੇ, ਉਹਨਾਂ ਦੀ ਰਵਾਨਗੀ ਦਿੱਲੀ ਵੱਲ ਨੂੰ ਕਰਵਾਈ ਜਾਏਗੀ ਔਰ 27 ਤਰੀਕ ਨੂੰ ਪੂਰੀ ਪੰਜਾਬ ਦੀ ਕੈਬਨਿਟ ਇੱਕ ਵਾਰ ਫੇਰ ਦਿੱਲੀ ਜਾਏਗੀ ਔਰ ਦਿੱਲੀ ਜਾ ਕੇ ਜਿਹੜੇ ਸਮਾਪਨ ਹੈਗਾ ਉਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਦਾ ਕੀਤਾ ਜਾਏਗਾ। ਦੂਸਰੀ ਗੱਲ, 25 ਤਰੀਕ ਨੂੰ ਕਿਉਂਕਿ ਉਹ ਦਿਨ ਹੈ ਜਿਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤਾਂ ਹੁੰਦੀ ਹੁੰਦੀ ਹੈ, ਪਰ ਨਾਲ ਦੀ ਨਾਲ ਉਸੇ ਦਿਨਾਂ ਦੇ ਵਿਚਕਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਦਿਵਸ ਵੀ ਹੈਗਾ, ਤਾਂ ਉਸ ਨੂੰ ਵੀ ਨਾਲ ਦੀ ਨਾਲ ਜਿਹੜਾ ਕਹੀਏ ਕਿ ਇੱਕ ਸੈਲੀਬ੍ਰੇਸ਼ਨ ਹੈਗੀ ਉਹ ਕੀਤੀ ਜਾਏਗੀ। ਤਾਂ ਕੁਝ ਇਸ ਤਰੀਕੇ ਦੇ ਨਾਲ ਜਿਹੜਾ ਕਹੀਏ ਕਿ ਪੂਰੇ ਸਮਾਗਮਾਂ ਦੀ ਰੂਪਰੇਖਾ ਉਹ ਰਹਿਣ ਵਾਲੀ ਹੈਗੀ। ਬਾਕੀ ਪਾਰਕਿੰਗ ਦੇ ਅਰੇਂਜਮੈਂਟ ਹੋਣ, ਸ਼ਰਧਾਲੂਆਂ ਦੇ ਰੁਕਣ ਦੇ ਅਰੇਂਜਮੈਂਟ ਹੋਣ, ਉਹ ਪੂਰੇ ਤਰੀਕੇ ਦੇ ਨਾਲ ਕੀਤੇ ਜਾ ਚੁੱਕੇ ਨੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ। 100 ਤੋਂ ਜ਼ਿਆਦਾ ਮਿੰਨੀ ਬੱਸਾਂ, 500 ਤੋਂ ਜ਼ਿਆਦਾ ਈ ਰਿਕਸ਼ਿਆਂ ਦਾ ਜਿਹੜਾ ਇੰਤਜ਼ਾਮ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ ਔਰ ਲਗਭਗ 70 ਏਕੜ ਦੇ ਵਿੱਚ ਜਿਹੜੀ ਕਿਹਾ ਜਾ ਰਿਹਾ ਕਿ ਟੈਂਟ ਸਿਟੀ ਹੈਗੀ ਉਹ ਤਿਆਰ ਕੀਤੀ ਗਈ ਹੈ।
ਜੀ ਜੀ, ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਤਾਂ ਵਿਸਤਾਰਿਤ ਪੂਰੀ ਜਾਣਕਾਰੀ ਜੋ ਹੈ ਉਹ ਦਿੱਤੀ ਸਰ ਰੋਹਿਤ ਨੇ ਕਿ ਕਿਸ ਤਾਰੀਖ ਨੂੰ ਕਿਸ ਤਰ੍ਹਾਂ ਦੇ ਸਮਾਗਮ ਨੇ, ਲੜੀਵਾਰ ਸਮਾਗਮ ਨੇ ਇਹ ਔਰ ਇਹ ਤਕਰੀਬਨ ਪੂਰਾ ਮਹੀਨਾ ਭਰ ਇਹ ਸਮਾਗਮ ਚੱਲਣਗੇ, ਕਿਸ ਤਰ੍ਹਾਂ ਦੇ ਬੰਦੋਬਸਤ ਨੇ, ਉਹ ਸਾਰੀ ਜਾਣਕਾਰੀ ਸਾਡੇ ਸਹਿਯੋਗੀ ਨੇ ਸਾਡੇ ਦਰਸ਼ਕਾਂ ਤੱਕ ਪਹੁੰਚਾਈ।